ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਇਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਰਕਾਰੀ ਕਰਮਚਾਰੀਆਂ ਪੈਨਸ਼ਨਾਂ ਲਈ ਖੁਸ਼ਖਬਰੀ, ਤਨਖਾਹ ਸਣੇ ਪੈਨਸ਼ਨ 'ਚ ਕਿੰਨਾ ਹੋਏਗਾ ਦੁੱਗਣਾ ਵਾਧਾ, ਜਾਣੋ ਕਿੰਨੇ ਹਜ਼ਾਰ ਤੱਕ ਦਾ ਮਿਲੇਗਾ ਫਾਇਦਾ। ਕੇਂਦਰ ਸਰਕਾਰ ਦੇ ਅਧੀਨ ਕੰਮ ਕਰਨ ਵਾਲੇ 1 ਕਰੋੜ ਤੋਂ ਵੱਧ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ 8ਵੇਂ ਤਨਖਾਹ ਕਮਿਸ਼ਨ ਤੇ ਲਾਗੂ ਹੋਣ ਦਾ ਬੇਸਬਰੀ ਨਾਲ ਇੰਤਜ਼ਾਰ ਹੈ। ਇਸ ਦਾ ਐਲਾਨ ਜਨਵਰੀ 2025 ਵਿੱਚ ਕੀਤਾ ਗਿਆ ਸੀ। ਹਾਲਾਂਕਿ ਕਮਿਸ਼ਨ ਹਜੇ ਤੱਕ ਨਹੀਂ ਬਣਾਇਆ ਗਿਆ ਹੈ। ਇੱਥੇ ਬ੍ਰੋਕਰੇਜ ਫਰਮਾਂ ਦਾ ਕਹਿਣਾ ਹੈ ਕਿ ਇਸ ਦੇ ਲਾਗੂ ਹੋਣ ਤੋਂ ਬਾਅਦ ਸਰਕਾਰੀ ਕਰਮਚਾਰੀ ਤਨਖਾਹ ਤੇ ਵੱਡਾ ਪ੍ਰਭਾਵ ਪਵੇਗਾ। ਐਬਿਟ ਕੈਪੀਟਲ ਅਤੇ ਕੋਟਕ ਇੰਸਟੀਟਿਊਸ਼ਨ ਇਕੁਇਟੀਜ਼ ਦੇ ਖੋਜ ਨੋਟ ਵਿੱਚ ਸੰਭਾਵੀ ਫਿਟਮੈਂਟ ਫੈਕਟਰ ਤੇ ਇਸ ਅਨੁਸਾਰ ਮੂਲ ਤਨਖਾਹ ਅਤੇ ਤਨਖਾਹ ਕਿੰਨੀ ਹੋਵੇਗੀ, ਇਸ ਦਾ ਅੰਦਾਜ਼ਾ ਲਗਾਇਆ ਗਿਆ ਹੈ। 9 ਜੁਲਾਈ ਦੇ ਐਬਿਟ ਕੈਪੀਟਲ ਦੀ ਰਿਪੋਰਟ ਵਿੱਚ ਫਿਟਮੈਂਟ ਫੈਕਟਰ 1.83 ਤੋਂ 2.46 ਦੇ ਵਿਚਕਾਰ ਹੋਣ ਦਾ ਅਨੁਮਾਨ ਲਗਾਇਆ ਗਿਆ ਹੈ। ਜੇਕਰ ਫਿਟਮੈਂਟ ਫੈਕਟਰ ਨੂੰ 1.82 ਤੇ ਰੱਖਿਆ ਜਾਂਦਾ ਹੈ ਤਾਂ ਤਨਖਾਹ 14% ਵੱਧ ਸਕਦੀ ਹੈ। ਇਸ ਦੇ ਨਾਲ ਹੀ ਜੇਕਰ ਇਸ ਨੂੰ 2.15 ਦੀ ਰੇਂਜ ਵਿੱਚ ਰੱਖਿਆ ਜਾਵੇ ਤਾਂ ਤਨਖਾਹ 34% ਵੱਧ ਸਕਦੀ ਹੈ। ਜੇਕਰ ਇਸ ਨੂੰ 2.46 ਦੀ ਰੇਂਜ ਵਿੱਚ ਰੱਖਿਆ ਜਾਵੇ ਤਾਂ ਤਨਖਾਹ 54% ਵੱਧ ਸਕਦੀ ਹੈ। ਇਹ ਕੋਟਕ ਇੰਸਟੀਚਿਊਟ ਇਕੁਇਟੀਜ਼ ਦੇ ਫਿਟਮੈਂਟ ਫੈਕਟਰ 1.8 ਹੋਣ ਦੇ ਤਨਖਾਹ ਵਿੱਚ 13% ਵਾਧੇ ਦਾ ਅਨੁਮਾਨ ਲਗਾਇਆ ਗਿਆ ਹੈ। ਆਓ ਦੇਖਦੇ ਹਾਂ ਕਿ 8ਵੇਂ ਤਨਖਾਹ ਕਮਿਸ਼ਨ ਦੁਆਰਾ ਕੀਤੇ ਗਏ ਅਨੁਮਾਨਾਂ ਦੇ ਆਧਾਰ ਤੇ ਇਹਨਾਂ ਫਿਟਮੈਂਟ ਫੈਕਟਰਾਂ ਦੇ ਆਧਾਰ ਤੇ 97.160 ਰੁਪਏ ਦੀ ਤਨਖਾਹ ਕਮਾਉਣ ਵਾਲੇ ਕੇਂਦਰ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਕਿੰਨੀ ਵੱਧ ਸਕਦੀ ਹੈ। 1.82 ਫੈਕਟਰ ਤਨਖਾਹ 14% ਵੱਧ ਕੇ 1.15 1,15,02,97,000 ਰੁਪਏ ਹੋ ਸਕਦੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।